ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜਸਪ੍ਰੀਤ ਸਿੰਘ ਹੈ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਗਿਆਨ ਤੇ ਕਹਾਣੀਆਂ ਦੇ ਵਿੱਚ ਸਵਾਗਤ ਹੈ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਹਨ, ਉਹ ਇਸ ਵੀਡੀਓ ਨੂੰ ਪੂਰਾ ਦੇਖਣ ਤੇ ਜੇਕਰ ਵੀਡੀਓ ਦੇਖਣ ਵਿੱਚ ਬਹੁਤ ਚੰਗੀ ਲੱਗੀ ਹੈ ਤਾਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਾਰਿਆਂ ਨੇ ਹਰ ਇੱਕ ਕੁਐਸਚਨ ਦਾ ਆਨਸਰ ਕਮੈਂਟ ਕਰਕੇ ਵੀ ਦੱਸਣਾ ਹੈ ਤੇ ਹਾਂ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲ ਜਿਓ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਕਿਹੜਾ ਪੰਛੀ ਸਿਰਫ ਮੀਂਹ ਦਾ ਪਾਣੀ ਪੀਂਦਾ ਹੈ? ਤੁਹਾਡੀਆਂ ਆਪਸ਼ਨਸ ਹਨ ਤੋਤਾ, ਪਪੀਹਾ ਜਾਂ ਕਬੂਤਰ। ਸਹੀ ਉੱਤਰ ਪਪੀਹਾ। ਦੂਜਾ ਪ੍ਰਸ਼ਨ, ਬਿਹੂ ਇਹਨਾਂ ਵਿੱਚੋਂ ਕਿਸ ਦਾ ਪ੍ਰਸਿੱਧ ਤਿਉਹਾਰ ਹੈ? ਤੁਹਾਡੀ ਆਪਸ਼ਨਸ ਹਨ ਬਿਹਾਰ, ਉੜੀਸਾ ਜਾਂ ਅਸਾਮ। ਸਹੀ ਉੱਤਰ ਅਸਾਮ। ਤੀਜਾ ਪ੍ਰਸ਼ਨ, ਕਿਹੜਾ ਜਾਨਵਰ ਹਨੇਰੇ ਵਿੱਚ ਵੀ ਦੇਖ ਸਕਦਾ ਹੈ? ਤੁਹਾਡੀ ਆਪਸ਼ਨਸ ਹਨ ਚੀਤਾ, ਬਿੱਲੀ ਜਾਂ ਸ਼ੇਰ। ਸਹੀ ਉੱਤਰ ਬਿੱਲੀ। ਚੌਥਾ ਪ੍ਰਸ਼ਨ, ਮਹਾਰਾਣਾ ਪ੍ਰਤਾਪ ਦੇ ਬਰਛੇ ਦਾ ਭਾਰ ਕਿੰਨਾ ਹੈ? ਤੁਹਾਡੀ ਆਪਸ਼ਨਸ ਹਨ ਇਕਿਆਸੀ ਕਿਲੋ, ਪਚਾਸੀ ਕਿਲੋ ਜਾਂ ਸੌ ਕਿਲੋ। ਸਹੀ ਉੱਤਰ ਇਕਿਆਸੀ ਕਿਲੋ। ਪੰਜਵਾਂ ਪ੍ਰਸ਼ਨ, ਗੌਤਮ ਬੁੱਧ ਦੇ ਪੁੱਤਰ ਦਾ ਨਾਮ ਕੀ ਸੀ? ਤੁਹਾਡੀਆਂ ਆਪਸ਼ਨਸ ਹਨ ਕ੍ਰਿਸ਼ਨ, ਰਾਹੁਲ ਜਾਂ ਭਗਤ। ਸਹੀ ਉੱਤਰ ਰਾਹੁਲ। ਛੇਵਾਂ ਪ੍ਰਸ਼ਨ, ਕਿਸ ਜਾਨਵਰ ਦੇ ਦੁੱਧ ਤੋਂ ਬਣਿਆ ਪਨੀਰ ਸਭ ਤੋਂ ਮਹਿੰਗਾ ਵਿਕਦਾ ਹੈ? ਤੁਹਾਡੀ ਆਪਸ਼ਨਸ ਹਨ ਗਧੀ ਦੇ, ਬੱਕਰੀ ਦੇ ਜਾਂ ਗਾਂ ਦੇ। ਸਹੀ ਉੱਤਰ ਗਧੀ ਦੇ। ਸੱਤਵਾਂ ਪ੍ਰਸ਼ਨ, ਵੀਵੋ ਕਿਸ ਦੇਸ਼ ਦੀ ਕੰਪਨੀ ਹੈ? ਤੁਹਾਡੀਆਂ ਆਪਸ਼ਨਸ ਹਨ ਭਾਰਤ, ਨੇਪਾਲ ਜਾਂ ਚੀਨ। ਸਹੀ ਉੱਤਰ ਚੀਨ। ਅੱਠਵਾਂ ਪ੍ਰਸ਼ਨ, ਲਾਲ ਕਿਲ੍ਹੇ ਵਿੱਚ ਕਿੰਨੇ ਕਮਰੇ ਹਨ? ਤੁਹਾਡੀਆਂ ਆਪਸ਼ਨਸ ਹਨ ਪੰਜਾਹ ਤੋਂ ਜ਼ਿਆਦਾ ਕਮਰੇ, ਸੌ ਤੋਂ ਜ਼ਿਆਦਾ ਕਮਰੇ ਜਾਂ ਦੋ ਸੌ ਤੋਂ ਜ਼ਿਆਦਾ ਕਮਰੇ।
ਸਹੀ ਉੱਤਰ ਦੋ ਸੌ ਤੋਂ ਜ਼ਿਆਦਾ ਕਮਰੇ। ਨੌਵਾਂ ਪ੍ਰਸ਼ਨ, ਸ਼ੇਰ ਤੋਂ ਪਹਿਲਾਂ ਜੰਗਲ ਦੇ ਰਾਜੇ ਵਜੋਂ ਕਿਸ ਨੂੰ ਜਾਣਿਆ ਜਾਂਦਾ ਸੀ? ਤੁਹਾਡੀਆਂ ਆਪਸ਼ਨਸ ਹਨ ਹਾਥੀ, ਭਾਲੂ ਜਾਂ ਲੂੰਬੜੀ। ਸਹੀ ਉੱਤਰ ਹਾਥੀ। ਦਸਵਾਂ ਪ੍ਰਸ਼ਨ, ਭਾਰਤ ਦਾ ਰਾਸ਼ਟਰੀ ਭੋਜਨ ਕਿਹੜਾ ਹੈ? ਤੁਹਾਡੀਆਂ ਆਪਸ਼ਨਸ ਹਨ ਰੋਟੀ, ਦਾਲ ਜਾਂ ਖਿਚੜੀ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਵਿੱਚ ਦਿਓ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਵੀਡੀਓ ਨੂੰ ਐਂਡ ਤੱਕ ਦੇਖਿਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਥੱਲੇ ਦਿਸ ਰਹੀਆਂ ਹੋਰ ਵੀਡੀਓ ਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।